ਮੋਹਾਲੀ ਦੇ Sector ਬਿਆਸੀ 'ਚ ਰੇਲਵੇ ਲਾਈਨ ਦੇ ਕੋਲ ਭੇਤ ਭਰੇ ਹਾਲਾਤਾਂ ਦੇ ਵਿੱਚ ਦੋ ਨੌਜਵਾਨਾਂ ਦੀਆਂ ਲਾਸ਼ਾਂ ਮਿਲਣ ਦਾ ਮਾਮਲਾ ਸਾਹਮਣੇ ਆਇਆ ਹੈ, ਜਿਸ ਦੇ ਕਾਰਨ ਪੂਰੇ ਇਲਾਕੇ ਦੇ ਵਿੱਚ ਸਨਸਨੀ ਫੈਲ ਗਈ ਹੈ।
ਸਰ, ਇਹ ਜਿਹੜੀ ਬਾਡੀਜ਼ ਮਿਲੀ ਹੈ, ਇਹਦੇ ਬਾਰੇ ਕੀ ਇਨਫੋਰਮੇਸ਼ਨ ਸੀ ਤੇ ਹੁਣ ਤੱਕ ਦੀ ਇਨਵੈਸਟੀਗੇਸ਼ਨ ਚ ਕੀ ਆਇਆ?
ਇਹ ਸਾਨੂੰ ਐਸਐਚਓ ਸਰਹੰਦ ਤੋਂ ਮੈਸੇਜ ਸੀ ਵੀ ਇਹਨਾਂ ਦਾ ਇੱਕ ਟਰੈਕ ਤੇ ਚ- ਜਿਹੜਾ ਹੈਗਾ ਅ, ਚਿੱਲੇ ਵਾਲਾ ਅ, ਕੀ ਕਹਿੰਦੇ, ਚਿੱਲੇ ਪਿੰਡ ਦੇ ਕੋਈ ਬ੍ਰਿਜ ਹੈ, ਉਹਦੇ ਦੇ ਕੋਲ ਇੱਕ ਡੈੱਡ ਬੋਡੀ ਮਿਲੀ ਹੈ, ਜਿਹਦੇ ਬਾਰੇ ਜੀਆਰਪੀ ਵਾਲੇ ਆਪਣੀ ਕਾਰਵਾਈ ਕਰ ਰਹੇ ਆ। ਜੋ ਵੀ ਕਾਰਵਾਈ ਹੋਊਗੀ, ਉਹ ਅ, ਤੁਹਾਨੂੰ ਉਹ ਦੱਸ ਦੇਣਗੇ।
ਤੇ ਇਨਵੈਸਟੀਗੇਸ਼ਨ ਚ ਹੁਣ ਕੁਝ ਸਾਹਮਣੇ ਆਇਆ ਸਰ ਹਜੇ ਤੱਕ?
ਨਹੀਂ, ਫਿਲਹਾਲ ਅ, ਜਿਹੜੀ ਹੈ ਅ, ਉਹ ਕਰ ਰਹੇ ਆਪਣਾ ਅ, ਸਾਰੀ ਇਨਵੈਸਟੀਗੇਸ਼ਨ ਤੇ ਉੱਥੇ ਅ, ਕੀ ਕਹਿੰਦੇ, ਉਹ ਤੁਹਾਨੂੰ ਇਹਦੇ ਬਾਰੇ ਡਿਟੇਲ।
ਸਰ, ਦੇਖਣ 'ਚ ਕਿੱਦਾਂ ਦੇ, ਪੰਜਾਬੀ ਜਾਂ ਕੋਈ ਪ੍ਰਵਾਸੀ ਲੱਗਦੇ ਆ?
ਇਹ ਪ੍ਰਵਾਸੀ ਹੈ। ਇੱਕ ਬੰਦੇ ਦੇ ਉਹਨੇ ਆਪਣੀ ਬਾਂਹ ਤੇ ਮਹਾਕਾਲ ਲਿਖਿਆ ਹੈ ਤੇ ਇੱਕ ਬਾਂਹ ਤੇ ਏ ਲਿਖੀ ਹੋਈ ਹੈ ਤੇ ਉਹ ਅ, ਮਤਲਬ ਵੇਖਣ ਨੂੰ ਪਹਿ- ਅ, ਮੁੱਢਲੀ ਉਹਦੇ ਤੋਂ ਲੱਗਦਾ ਹੈ ਵੀ ਪ੍ਰਵਾਸੀ ਅ, ਮਜ਼ਦੂਰ ਟਾਈਪ।
ਤੇ ਹਜੇ ਤੱਕ ਕੋਈ ਪਹਿਚਾਨ ਹੋ ਪਾਈ ਹੈ ਸਰ?
ਨਹੀਂ, ਅਜੇ ਅ, ਫਿਲਹਾਲ ਨਹੀਂ। ਮੈਂ ਹੁਣੇ ਮੌਕਾ ਵੀ ਵੇਖ ਕੇ ਆਇਆ ਉੱਤੇ ਟਰੈਕ ਤੇ ਤੇ ਉਹ ਟ੍ਰੇਨ ਨਾਲ ਅ, ਨਿਕਲ ਚ- ਚੁੱਕੀ ਹੈ ਜੀ ਜਿਹੜੀ।
ਪਰ ਸਰ, ਜਿਹੜੇ ਖੂਨ ਦੇ ਨਿਸ਼ਾਨ ਆ, ਉਹ ਰੋਡ ਦੇ ਉੱਪਰੋਂ ਹੀ ਰੇਲਵੇ ਟਰੈਕ ਤੇ ਚੱਲੇ ਆ।
ਨਹੀਂ, ਇਹਦੇ ਇਹਦੇ ਚ ਇਹ ਮਤਲਬ ਇਹ ਆਪਾਂ ਐ ਨਹੀਂ ਇਹਦੇ ਚ ਕਲੀਅਰ ਕੀਤਾ ਜਾ ਸਕਦਾ। ਕਈ ਵਾਰ ਕੀ ਹੁੰਦਾ ਵੀ ਜਿੱਦਾਂ ਉਹ ਟ੍ਰੇਨ ਨਾਲ ਉਹਦੀ ਹਰ ਇੱਕ ਅੰਗ ਅ, ਟੁੱਟਿਆ। ਕਈ ਵਾਰ ਉਹ ਵੇਖੋ ਤੁਹਾਡੇ ਸਾਹਮਣੇ ਉਹ ਕੁੱਤੇ ਵੀ ਫਿਰ ਰਹੇ ਆ, ਕਈ ਵਾਰ ਉੱਤੋਂ ਕੁੱਤਾ ਵੀ ਥੱਲੇ ਨੂੰ ਮਤਲਬ ਕੋਈ ਚੀਜ਼ ਲਿਆ ਸਕਦਾ। ਆਪਾਂ ਇਹ ਡਿਟੇਲ ਜਿਹੜੀ ਗੱਲ ਹੈ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਤੁਹਾਨੂੰ ਦੱਸੀ ਜਾ ਸਕਦੀ।
ਸਰ, ਇਹਨਾਂ ਦੇ ਕੋਈ ਮੋਬਾਈਲ ਮੋਬਾਈਲ ਵੀ ਉੱਪਰ ਮਿਲੇ ਆ?
ਹਾਂ, ਮੋਬਾਈਲ ਵੀ ਉੱਥੇ ਟੁੱਟਿਆ ਹੋਇਆ। ਫਿਰ ਵੀ ਜਿਹੜੀ ਸਾਡੀ ਫੋਰੈਂਸਿਕ ਟੀਮ ਵੀ ਹੈ, ਉਹ ਵੀ ਆਈ ਹੈ। ਉਹਦੇ ਤੋਂ ਬਾਅਦ ਜੋ ਵੀ।
ਸਰ, ਕਿੰਨੀ ਕੁ ਏਜ ਦੇ ਨੇ ਦੋਨੇ ਤੇ ਦੇਖਣ ਤੇ?
ਮੇਰੇ ਖਿਆਲ ਪੱਚੀ ਤੋਂ ਤੀਹ ਪੈਂਤੀ ਕੁ ਦੇ ਸਾਲ ਦੀ ਏਜ ਦੇ ਹੋਣਗੇ।